ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਪਾਲਕ ਤੇ ਪੱਤੇਦਾਰ ਸਬਜ਼ੀਆਂ ਨੂੰ ਕਦੇ ਵੀ ਸਿੱਧੀਆਂ ਹੀ ਫਰਿੱਜ ਵਿੱਚ ਨਾ ਰੱਖੋ। ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਧੋ ਲਓ ਤੇ ਫਿਰ ਸੁਕਾ ਲਓ। ਉਸ ਤੋਂ ਬਾਅਦ ਪੇਪਰ ਜਾਂ ਅਖਬਾਰ ਵਿੱਚ ਰੈਪ ਕਰਕੇ ਜ਼ਿਪ ਲੌਕ ਬੈਗ ਵਿੱਚ ਪਾ ਕੇ ਫਰਿੱਜ ਵਿੱਚ ਰੱਖੋ। ਕਾਫੀ ਦਿਨਾਂ ਤੱਕ ਇਹ ਖਰਾਬ ਨਹੀਂ ਹੋਣਗੀਆਂ। ਨੰਬਰ 2, ਆਲੂ ਤੇ ਪਿਆਜ਼ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ। ਇਹਨਾਂ ਨੂੰ ਹਮੇਸ਼ਾ ਠੰਡੇ ਤਾਪਮਾਨ ਵਿੱਚ ਤੇ ਨਾਲ ਹੀ ਹਨੇਰੇ ਵਿੱਚ ਜੇਕਰ ਤੁਸੀਂ ਰੱਖਦੇ ਹੋ ਤਾਂ ਇਸ ਨਾਲ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੁੰਦੇ। ਨੰਬਰ 3, ਆਉਣ ਵਾਲੇ ਸਮੇਂ ਵਿੱਚ ਸਭ ਤੋਂ ਵੱਡੀ ਸਮੱਸਿਆ ਦਾ ਅਸੀਂ ਕਾਰਨ ਬਣਾਂਗੇ ਕਿ ਸਾਡੇ ਬੱਚੇ ਜ਼ਿਆਦਾ ਜੰਕ ਫੂਡ ਨੂੰ ਹੀ ਖਾਣਾ ਪਸੰਦ ਕਰਦੇ ਨੇ, ਜਿਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹਨ। ਨੰਬਰ 4, ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਕੋਈ ਵੀ ਤੇਲ ਹਲਕਾ ਕੋਸਾ ਕਰਕੇ ਲਗਾ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੇ ਵਾਲਾਂ ਨੂੰ ਮਜ਼ਬੂਤੀ ਮਿਲੇਗੀ ਤੇ ਨਾਲ ਹੀ ਲੰਬਾਈ ਵੀ ਵਧਣ ਲੱਗ ਜਾਵੇਗੀ। ਨੰਬਰ 5, ਗਰਭਵਤੀ ਔਰਤ ਨੂੰ ਕਦੇ ਵੀ ਬਿਨਾਂ ਡਾਕਟਰ ਦੀ ਸਲਾਹ ਤੋਂ ਕੋਈ ਵੀ ਦਵਾਈ ਨਹੀਂ ਖਾਣੀ ਚਾਹੀਦੀ। ਇਸ ਨਾਲ ਤੁਹਾਡੇ ਬੱਚੇ ਦਾ ਨੁਕਸਾਨ ਹੋ ਸਕਦਾ ਹੈ। ਨੰਬਰ 6, ਜੇਕਰ ਤੁਸੀਂ ਚੌਲ ਬਣਾਉਣ ਸਮੇਂ ਉਹਨਾਂ ਵਿੱਚ ਇੱਕ ਆਲੂ ਪਾ ਦਿੰਦੇ ਹੋ ਤਾਂ ਇਸ ਨਾਲ ਚੌਲ ਬਹੁਤ ਹੀ ਸਵਾਦ ਲੱਗਦੇ ਨੇ ਤੇ ਨਾਲ ਹੀ ਥੋੜ੍ਹੀ ਜਿਹੀ ਹਲਦੀ ਵੀ ਜ਼ਰੂਰ ਪਾਓ। ਨੰਬਰ 7, ਚੌਲ ਬਣਾਉਣ ਸਮੇਂ ਉਹਨਾਂ ਵਿੱਚ ਪਾਣੀ ਓਨਾ ਹੀ ਮਿਣ ਕੇ ਪਾਓ ਜਿੰਨੇ ਕੁ ਤੁਸੀਂ ਚੌਲ ਪਾਏ ਹਨ। ਇਸ ਤਰ੍ਹਾਂ ਕਰਨ ਨਾਲ ਉਹ ਜ਼ਿਆਦਾ ਸਵਾਦ ਬਣਦੇ ਨੇ ਤੇ ਦੇਖਣ ਵਿੱਚ ਵੀ ਸੋਹਣੇ ਲੱਗਦੇ ਹਨ। ਨੰਬਰ 8, ਜਦੋਂ ਵੀ ਤੁਸੀਂ ਕੋਈ ਵੀ ਸੁੱਕੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਥੋੜ੍ਹੀ ਜਿਹੀ ਬੜੀ ਕੁੱਟ ਕੇ ਵੀ ਜ਼ਰੂਰ ਪਾਇਆ ਕਰੋ। ਇਸ ਨਾਲ ਸਬਜ਼ੀ ਦਾ ਰੰਗ ਸੋਹਣਾ ਆਉਂਦਾ ਤੇ ਨਾਲ ਹੀ ਸਵਾਦ ਵੀ ਦੁੱਗਣਾ ਵੱਧਦਾ ਹੈ। ਨੰਬਰ 9, ਜਦੋਂ ਵੀ ਤੁਸੀਂ ਆਪਣੇ ਘਰ ਦੀ ਸਫਾਈ ਕਰਦੇ ਹੋ ਤਾਂ ਉਸ ਤੋਂ ਤੁਰੰਤ ਬਾਅਦ ਆਪਣੇ ਘਰ ਵਿੱਚ ਅਗਰਬੱਤੀ ਜ਼ਰੂਰ ਲਗਾ ਦਿਆ ਕਰੋ। ਇਸ ਨਾਲ ਘਰ ਵਿੱਚ ਖੁਸ਼ਬੂ ਬਣੀ ਰਹਿੰਦੀ ਹੈ ਤੇ ਨਾਲ ਹੀ ਸਕਾਰਾਤਮਕ ਵਾਤਾਵਰਨ ਬਣਦਾ ਹੈ। ਨੰਬਰ 10, ਆਪਣੇ ਘਰ ਵਿੱਚ ਹਮੇਸ਼ਾ ਦੇਸੀ ਘਿਓ ਦੀ ਜੋਤ ਲਗਾਉਣੀ ਚਾਹੀਦੀ ਹੈ। ਇਸ ਨਾਲ ਘਰ ਦਾ ਵਾਤਾਵਰਨ ਸਾਫ਼ ਹੁੰਦਾ ਹੈ, ਜਿਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਨਹੀਂ ਹੁੰਦਾ। ਨੰਬਰ 11, ਸੌਣ ਤੋਂ ਪਹਿਲਾਂ ਜਿਹੜੇ ਇਨਸਾਨ ਰੋਜ਼ਾਨਾ ਪਾਣੀ ਪੀ ਕੇ ਸੌਂਦੇ ਹਨ, ਉਹਨਾਂ ਦੇ ਪੇਟ ਦੀ ਸਫਾਈ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜੋ ਇਨਸਾਨ ਗਰਮ ਪਾਣੀ ਦਾ ਸੇਵਨ ਕਰਦੇ ਹਨ, ਉਹਨਾਂ ਦੇ ਸਰੀਰ ਦੀਆਂ ਨਾੜਾਂ ਬਿਲਕੁਲ ਸਾਫ਼ ਹੋ ਜਾਂਦੀਆਂ ਹਨ। ਨੰਬਰ 12, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਦੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਰੋਜ਼ਾਨਾ ਰਾਤ ਨੂੰ ਪੈਰਾਂ ਨੂੰ ਕੋਸੇ ਪਾਣੀ ਨਾਲ ਧੋ ਕੇ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰ ਲਿਆ ਕਰੋ। ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 13, ਐਲੋਵੇਰਾ ਦਾ ਪੌਦਾ ਹਰ ਇੱਕ ਘਰ ਦੇ ਵਿੱਚ ਪਾਇਆ ਜਾਂਦਾ ਹੈ। ਚਮੜੀ ਲਈ ਬਹੁਤ ਹੀ ਲਾਭਦਾਇਕ ਹੈ। ਇਸ ਦੀ ਉੱਪਰਲੀ ਪਰਤ ਛਿੱਲ ਕੇ ਇਸ ਦੇ ਗੁੱਦੇ ਦੀ ਚਿਹਰੇ ਤੇ ਮਾਲਿਸ਼ ਕਰੋ। ਐਲੋਵੇਰਾ ਦੀ ਮਾਲਿਸ਼ ਕਰਨ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ 14, ਜੇਕਰ ਤੁਸੀਂ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਲੈਂਦੇ ਹੋ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਤਿੱਗਣਾ ਵੱਧ ਜਾਂਦਾ ਹੈ। ਨੰਬਰ 15, ਜੇਕਰ ਤੁਹਾਨੂੰ ਚਿਹਰੇ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈ ਤਾਂ ਰੋਜ਼ਾਨਾ ਵੱਧ ਤੋਂ ਵੱਧ ਪਾਣੀ ਪੀ ਲਿਆ ਕਰੋ। ਇਸ ਤੋਂ ਇਲਾਵਾ ਹਰੀਆਂ ਸਬਜ਼ੀਆਂ ਤੇ ਫਲਾਂ ਸਲਾਦ ਦਾ ਸੇਵਨ ਜ਼ਰੂਰ ਕਰੋ। ਨੰਬਰ 16, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਸਭ ਤੋਂ ਪਹਿਲਾਂ ਪਾਣੀ ਹੀ ਪੀਆ ਕਰੋ। ਇਸ ਨਾਲ ਤੁਸੀਂ ਤੇਜ਼ਾਬ ਤੋਂ ਹਮੇਸ਼ਾ ਲਈ ਬਚੇ ਰਹੋਗੇ। ਪਾਣੀ ਤੋਂ ਬਾਅਦ ਹੀ ਚਾਹ ਦੁੱਧ ਦਾ ਸੇਵਨ ਕਰੋ। ਨੰਬਰ 17, ਪਕੌੜੇ ਕ੍ਰਿਸਪੀ ਬਣਾਉਣ ਲਈ ਉਹਨਾਂ ਦੇ ਘੋਲ ਵਿੱਚ ਇੱਕ ਆਲੂ ਉਬਾਲ ਕੇ ਮੈਸ਼ ਕਰਕੇ ਪਾ ਦਿਓ। ਇਸ ਦੀ ਮਦਦ ਨਾਲ ਪਕੌੜੇ ਬਹੁਤ ਹੀ ਸਵਾਦ ਬਣਦੇ ਹਨ।
ਨੰਬਰ 18, ਜੇਕਰ ਤੁਸੀਂ ਰੋਟੀ ਨਾਲ ਦਾਲ ਦਾ ਜ਼ਿਆਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਕਬਜ਼ ਦੀ ਬਿਮਾਰੀ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 19, ਰਸੋਈ ਵਿੱਚ ਕੰਮ ਕਰਨ ਸਮੇਂ ਕਦੇ ਵੀ ਗਰਮੀ ਨਾਲ ਭਿੱਜੇ ਹੋਏ ਪਾਣੀ ਦਾ ਸੇਵਨ ਨਾ ਕਰੋ। ਇਸ ਤਰ੍ਹਾਂ ਤੁਸੀਂ ਗਰਮ ਸਰਦ ਹੋ ਸਕਦੇ ਹੋ, ਜਿਸ ਨਾਲ ਤੁਸੀਂ ਬਿਮਾਰ ਵੀ ਹੋ ਸਕਦੇ ਹੋ। ਨੰਬਰ 20, ਪਾਣੀ ਨੂੰ ਕਦੇ ਵੀ ਖੜ੍ਹ ਕੇ ਨਾ ਪੀਵੋ। ਇਸ ਤਰ੍ਹਾਂ ਨਾਲ ਤੁਹਾਡੇ ਗੋਡਿਆਂ ਵਿੱਚ ਕੰਮ ਕਰਨ ਦੀ ਸ਼ਕਤੀ ਘੱਟ ਹੋ ਜਾਂਦੀ ਹੈ, ਜਿਸ ਨਾਲ ਉਹਨਾਂ ਵਿੱਚ ਦਰਦ ਆਦਿ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਨੰਬਰ 21, ਜਦੋਂ ਵੀ ਤੁਸੀਂ ਗਰਮੀ ਦੇ ਮੌਸਮ ਵਿੱਚ ਕੋਈ ਵੀ ਕੰਮ ਕਰਕੇ ਹਟਦੇ ਹੋ ਤਾਂ ਤੁਰੰਤ ਪੱਖੇ ਥੱਲੇ ਨਾ ਜਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਗਰਮ ਸਰੀਰ ਨੂੰ ਹਵਾ ਲੱਗੇਗੀ, ਜਿਸ ਨਾਲ ਤੁਹਾਡੇ ਸਰੀਰ ਅੰਦਰ ਅਨੇਕਾਂ ਹੀ ਦਰਦ ਹੋਣ ਦੀ ਸਮੱਸਿਆ ਖੜ੍ਹੀਆਂ ਹੋ ਸਕਦੀਆਂ ਹਨ। ਨੰਬਰ 22, ਨਹਾਉਣ ਤੋਂ ਤੁਰੰਤ ਬਾਅਦ ਵੀ ਕਦੇ ਵੀ ਪੱਖੇ ਥੱਲੇ ਜਾਂ ਫਿਰ ਏਸੀ ਥੱਲੇ ਨਹੀਂ ਬੈਠਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬਿਮਾਰ ਹੋ ਸਕਦੇ ਹੋ। ਨੰਬਰ 23, ਰੋਟੀ ਨੂੰ ਕਦੇ ਵੀ ਜ਼ਿਆਦਾ ਘਿਓ ਲਗਾ ਕੇ ਨਾ ਖਾਓ। ਇਹ ਵੀ ਸਾਡੇ ਸਰੀਰ ਉੱਪਰ ਬੁਰੇ ਅਸਰ ਪਾਉਂਦਾ ਹੈ, ਪਰ ਜੇਕਰ ਤੁਸੀਂ ਬਿਨਾਂ ਘਿਓ ਲਗਾਏ ਰੋਟੀ ਖਾਂਦੇ ਹੋ ਤਾਂ ਉਹ ਸਿਹਤ ਲਈ ਵਧੇਰੇ ਚੰਗੀ ਰਹਿੰਦੀ ਹੈ। ਨੰਬਰ 24, ਜੇਕਰ ਤੁਸੀਂ ਰੋਜ਼ਾਨਾ ਮੂੰਗੀ ਦੀ ਦਾਲ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਪ੍ਰੋਟੀਨ ਦੀ ਕਮੀ ਨਹੀਂ ਹੋਵੇਗੀ। ਨੰਬਰ 25, ਦਿਨ ਵਿੱਚ ਕੁਝ ਸਮਾਂ ਫਰਸ਼ 'ਤੇ ਚੱਪ ਮਾਰ ਕੇ ਜੇਕਰ ਤੁਸੀਂ ਬੈਠ ਜਾਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਅਨੇਕਾਂ ਰੋਗਾਂ ਤੋਂ ਦੂਰ ਰਹਿ ਸਕਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।